ਬਈ ਸਾਡੇ ਸਾਰਿਆਂ ਨਾਲੋਂ ਸੀਨੀਅਰ ਮਿਸਤਰੀ ਸਰਦਾਰ ਗੁਰਦੇਵ ਸਿੰਘ, ਬਹੁਤ ਭਾਈ ਹੱਥ ਸਾਫ ਹੈ ਇਹਨਾਂ ਦਾ। ਸਾਡੇ ਸਾਰਿਆਂ ਨਾਲੋਂ ਸੀਨੀਅਰ ਮਿਸਤਰੀ ਆ ਤੇ ਸਾਰਿਆਂ ਨਾਲੋਂ ਸਿਆਣੇ ਸੂਝਵਾਨ ਸੂਝਵਾਨ ਮਿਸਤਰੀ ਆ ਸਾਡੇ। ਆ ਜਾਓ ਜੀ। ਆ ਮੁੰਡਾ ਸਾਡਾ ਸਣੀ, ਇਹ ਘੋੜਿਆਂ ਦਾ ਸ਼ੌਕੀਨ ਆ ਭਾਈ, ਇਹਦੇ ਘੋੜੇ ਰੱਖੇ ਮੁੰਡੇ ਦੇ। ਲਓ ਜੀ ਗਿਆਨੀ, ਇਹ ਵੀ ਸਾਡੇ ਡੰਗ ਤੋਂ ਆਉਂਦੇ, ਵੀਹ ਕਿਲੋਮੀਟਰ ਸਾਈਕਲ ਚਲਾ ਕੇ ਆਉਂਦਾ ਭਾਈ ਸਾਡੇ ਕੋਲ ਦਿਹਾੜੀ ਲਾਉਣ, ਰੋਜ਼ ਅਪ ਡਾਊਨ। ਬਹੁਤ ਸਾਊ ਬੰਦੇ ਜੀ। ਆ ਜਾਓ ਬੱਚੀ, ਇਹ ਯਾਨੀ ਕਿ ਕਿਸੇ ਨੂੰ ਵਿਹਲਾ ਨਹੀਂ ਬੈਠਣ ਦਿੰਦੀ, ਇੰਨੀ ਸਾਡੀ ਸਿਫਤ ਆ ਕੁੜੀ ਦੀ। ਆਪ ਵੀ ਪੂਰਾ ਮਿਹਨਤੀ ਆ ਤੇ ਕਿਸੇ ਬੰਦੇ ਵਿਹਲੇ ਨਹੀਂ ਬੈਠਣ ਦਿੰਦੀ। ਚਲੋ ਚਲੋ ਲਓ ਵੀ ਆ ਸਾਡਾ ਛੋਟਾ ਮੁੰਡਾ ਕਰਨ, ਇਹ ਸਾਡਾ ਪ੍ਰਦੀਪ ਮਿਸਤਰੀ। ਲੈ ਮੁੰਡਾ ਨੂੰ ਆ ਵੀ ਛਕ ਲੈ। ਹਾਂਜੀ, ਇਹ ਆ ਸਾਡਾ ਕਸ਼ਮੀਰ ਸਿੰਘ ਮਿਸਤਰੀ। ਇਹ ਠੰਡਾ ਨਹੀਂ ਹੈਗਾ, ਪਰ ਉਹ ਜਿਵੇਂ ਕਸ਼ਮੀਰ ਨਾਲ ਠੰਡੇ ਹੁੰਦੇ ਆ।
ਅੰਕਲ ਅੰਕਲ।
ਚਲੋ ਜੀ ਠੀਕ ਆ ਭਾਈ ਮਿਸਤਰੀ, ਜਿੰਨਾ ਇਹ ਚੁਸਤ ਆ ਉਹਨਾਂ ਹੋਰ ਕੋਈ ਨਹੀਂ ਭਾਈ।
ਹੈਪੀ ਦੀਵਾਲੀ।
ਚੱਲ ਮੇਰਾ ਪੁੱਤ। ਆ ਸਾਡੇ ਮੇਰੇ ਮਿਸਤਰੀ ਗਿਆਨੀ ਜੀ ਸੁਖਵਿੰਦਰ ਸਿੰਘ, ਇਹ ਇਹ ਮਹੀਨੇ ਚ ਲਾਉਂਦਾ ਪੰਜ ਕਿ ਦਸ ਸੱਤ ਦਿਨ। ਸਾਡਾ ਮੁੰਡਾ ਲਾਲ ਬਹਾਦਰ ਬਾਈ, ਬਹੁਤ ਮਿਹਨਤੀ ਮੁੰਡਾ ਬਾਈ, ਪੂਰਾ ਮਿਹਨਤ ਪੂਰਾ, ਜਿਹਨੂੰ ਕਿਸੇ ਨੂੰ ਟਾਈਮ ਨੂੰ ਕਹਿਣ ਦੀ ਲੋੜ ਨਹੀਂ, ਬੰਦਾ ਸਾਡਾ ਉਹ ਹੈ। ਚਲ ਆ ਜਾ ਮਾਤਾ। ਆਹ ਸਾਡੀ ਹੈਗੀ ਮਹਾਨ ਸ਼ਖਸੀਅਤ, ਇਹ ਸਾਡੀ ਮਾਤਾ ਵਾ। ਇਹ ਬਾਈ ਸਾਡੇ ਤੇ ਬੰਦੇ ਸੀ ਰੋਬ ਨਾਲ ਪੱਕੀ ਬੰਦੇ ਦਾ ਕੰਮ ਲੈ, ਸਾਡੇ ਤੋਂ ਰੋਬ ਨਾਲ ਕੰਮ ਲੈਂਦੀ ਇਹ। ਇਹ ਕੱਲੀ ਇਹ ਜਿਹੜੀ ਸਾਡੇ ਤੋਂ ਰੋਬ ਨਾਲ ਕੰਮ ਲੈਂਦੀ ਆ। ਲੈ ਬੋਲ ਮਾਤਾ, ਹੈਪੀ ਦੀਵਾਲੀ ਮਾਤਾ। ਚਲੋ ਜੀ, ਸਾਰਿਆਂ ਨੂੰ ਆਇਓ।